ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਫਰੈਂਡ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਾਲੇ ਚਨਿਆਂ ਦੀ ਸਬਜ਼ੀ, ਜੋ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ। ਕੋਈ ਇਹਦੇ ਲਈ ਤੁਹਾਨੂੰ ਮਸਾਲਾ ਕੁੱਟਣਾ ਨਹੀਂ ਪਏਗਾ। ਦੇਖ ਸਕਦੇ ਜੀ ਕਿੰਨੀ ਥਿੱਕ ਤੇ ਵਧੀਆ ਬਣੀ ਹੋਈ ਹੈ। ਇਹ ਫਰੈਂਡ ਅਸੀਂ ਕਰਦੇ ਹਾਂ ਰੈਸਪੀ ਸਟਾਰਟ। ਇੱਧਰ ਫਰੈਂਡ ਅਸੀਂ ਨਾ ਚਨੇ ਉਬਾਲ ਲਏ ਸੀ, ਪੰਜ ਵਿਸਲ ਮਰਵਾ ਲਈਆਂ ਸੀ। ਸਵੇਰ ਦੇ ਭਿਓਏ ਸੀ ਪਾਣੀ 'ਚ, ਥੋੜ੍ਹਾ ਜਿਹਾ ਪਾ ਦਿੱਤਾ ਸੀ ਨਮਕ, ਸਾਫ਼ ਪਾਣੀ 'ਚ ਧੋ ਕੇ ਭਿਓਏ ਰੱਖੇ ਸੀ ਤੇ ਹੁਣ ਬਾਅਦ 'ਚ ਅਸੀਂ ਪੰਜ ਵਿਸਲਾਂ ਮਰਵਾ ਲਈਆਂ ਤੇ ਕੁੱਕਰ ਖੋਲ੍ਹ ਕੇ ਤੁਹਾਨੂੰ ਦਿਖਾ ਦਿੱਤਾ। ਇੱਧਰ ਅਸੀਂ ਲੈ ਲਿਆ ਜਿਹੜਾ ਸਮਾਨ ਸਿਰਫ ਜਿਹੜਾ ਪਾਉਣਾ, ਪਿਆਜ਼, ਹਰੀਆਂ ਮਿਰਚਾਂ, ਟਮਾਟਰ ਤੇ ਜਿਹੜੇ ਉਬਲੇ ਹੋਏ ਛੋਲੇ ਨੇ ਉਹ ਅਸੀਂ ਇੱਕ ਪਤੀਲੇ 'ਚ ਕੱਢ ਦੇਵਾਂਗੇ, ਕਿਉਂਕਿ ਕੁੱਕਰ 'ਚ ਲਾਉਣਾ ਹੈ ਅਸੀਂ ਤੜਕਾ। ਆ ਤੁਸੀਂ ਦੇਖ ਸਕਦੇ ਜੇ, ਉਹੋ ਹੀ ਸੇਮ ਅਸੀਂ ਕੁੱਕਰ 'ਚ ਤੜਕਾ ਲਾ ਲੈਣਾ ਹੈ। ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਉਹਨੂੰ ਫਿਰ ਅਸੀਂ ਚਨਿਆਂ 'ਚ ਪਾ ਦੇਣਾ। ਇੱਧਰ ਕੁੱਕਰ ਰੱਖ ਦਿੱਤਾ ਸੀ ਇੰਡਕਸ਼ਨ 'ਤੇ ਤੇ ਹੁਣ ਅਸੀਂ ਸਟਾਰਟ ਕਰਦੇ ਹਾਂ ਇਹਨੂੰ ਤੜਕਾ ਲਾਣਾ। ਆ ਦੇਖੋ ਫਰੈਂਡ, ਤੇਲ ਪਾ ਦਿੱਤਾ ਆਪਾਂ ਥੋੜ੍ਹਾ ਜਿਹਾ। ਤੇਲ ਨੂੰ ਹੁਣ ਦੇਵਾਂਗੇ ਹੁਣ ਗਰਮ। ਤੁਹਾਨੂੰ ਦਿਖਾ ਰਹੀ ਹਾਂ ਤੇਲ। ਹੁਣ ਇਹਦੇ ਵਿੱਚ ਪਾ ਦਿੱਤਾ ਸੀ ਜੀਰਾ, ਨਾਲ ਹੀ ਆਪਾਂ ਪਾ ਦਾਂਗੇ ਪਿਆਜ਼, ਨਾਲ ਹੀ ਹਰੀਆਂ ਮਿਰਚਾਂ। ਇੱਕ ਵਾਰੀ ਪਿਆਜ਼ ਨੂੰ ਹਿਲਾ ਲਾਂਗੇ ਅਸੀਂ। ਥੋੜ੍ਹਾ ਜਿਹਾ ਸੇਕ ਲਵਾਉਣਾ, ਬਿਲਕੁਲ ਜ਼ਿਆਦਾ ਨਹੀਂ, ਬਿਲਕੁਲ ਥੋੜ੍ਹਾ ਜਿਹਾ। ਤੇ ਹੁਣ ਅਸੀਂ ਨਾਲ ਹੀ ਪਾ ਦਾਂਗੇ ਇਹਦੇ ਟਮਾਟਰ। ਬਿਲਕੁਲ ਭੁੰਨਣੇ ਨਹੀਂ ਹੈ, ਬਸ ਥੋੜ੍ਹਾ ਥੋੜ੍ਹਾ ਸੇਕ ਹੀ ਲਵਾਉਣਾ ਹੈ। ਤੇ ਹੁਣ ਬਸ ਅਸੀਂ ਕਰ ਦਿੱਤਾ ਇੰਡਕਸ਼ਨ ਬੰਦ। ਹੁਣ ਅਸੀਂ ਇੱਥੇ ਗ੍ਰਾਈਂਡਰ ਮਸ਼ੀਨ ਨਾਲ, ਜਿਹੜਾ ਹੈਂਡ ਗ੍ਰਾਈਂਡਰ ਹੁੰਦਾ, ਉਹਦੇ ਨਾਲ ਹੀ ਅਸੀਂ ਕੁੱਕਰ 'ਚ ਤੜਕੇ ਨੂੰ ਕਰ ਲਾਂਗੇ ਗ੍ਰੈਂਡ। ਅੱਜ ਦੇਖ ਸਕਦੇ ਇੰਨੀ ਜਲਦੀ ਸਬਜ਼ੀ ਬਣਦੀ ਹੈ ਤੇ ਇੰਨੀ ਵਧੀਆ ਮਸਾਲਾ ਗ੍ਰੈਂਡ ਹੋ ਜਾਂਦਾ। ਕੋਈ ਨਹੀਂ ਆਪਾਂ ਨੂੰ ਜੇ ਲਸਣ ਵੀ ਪਾਉਣਾ, ਉਹ ਵੀ ਸਭ ਤੋਂ ਪਹਿਲਾਂ ਸਾਬਤ ਹੀ ਪਾ ਦੇਣਾ। ਅਦਰਕ ਵੀ ਗ੍ਰੈਂਡ ਨੇ, ਤੁਹਾਨੂੰ ਪਤਾ ਹੈ, ਸਭ ਕੁਛ ਵਧੀਆ ਕੁੱਕਰ 'ਚ ਹੀ ਗ੍ਰਾਈਂਡ ਕਰ ਦਿੰਦਾ। ਕੋਈ ਅਲੱਗ ਬਰਤਨ ਦੀ ਨਹੀਂ ਲੋੜ, ਮਿਕਸੀ ਦੀ ਨਹੀਂ ਲੋੜ, ਚਿਲੀ ਕਟਰ ਕੁਝ ਵਗੈਰਾ ਨਹੀਂ, ਸਿਰਫ ਇਹਦੇ ਨਾਲ ਹੀ ਅਸੀਂ ਕਰ ਲਿਆ ਮਸਾਲਾ ਗ੍ਰੈਂਡ। ਤੇ ਹੁਣ ਅਸੀਂ ਇੰਡਕਸ਼ਨ ਚਲਾ ਕੇ ਮਸਾਲਾ ਆਪਣਾ ਚੰਗੀ ਤਰ੍ਹਾਂ ਭੁੰਨਾਂਗੇ ਤੇ ਨਾਲ ਦੀ ਨਾਲ ਅਸੀਂ ਹਿਲਾਉਂਦੇ ਜਾਵਾਂਗੇ। ਦੂਸਰੇ ਪਾਸੇ ਫਰੈਂਡ ਜਿਹੜੀ ਮਸ਼ੀਨ ਨਾਲ ਅਸੀਂ ਮਸਾਲਾ ਗ੍ਰਾਈਂਡ ਕੀਤਾ, ਉਹੀ ਅਸੀਂ ਆ ਪਤੀਲੇ 'ਚ ਚੁਬਲੇ ਹੋਏ ਅਸੀਂ ਚਨੇ ਲਏ ਆ। ਇਹਦੇ 'ਚ ਇੱਕ ਵਾਰੀ ਇਹਨੂੰ ਥੋੜ੍ਹਾ ਥੋੜ੍ਹਾ ਗ੍ਰਾਈਂਡ ਕਰ ਲਾਂਗੇ। ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਕਰਨਾ, ਕਿ ਕੁਝ ਕੁ ਚਨੇ ਸਾਡੇ ਗ੍ਰੈਂਡ ਹੋ ਜਾਣ ਤੇ ਕੁਝ ਨਾਲ ਸਾਡੇ ਸਬੂਤੇ ਵੀ ਰਹਿ ਜਾਣ, ਬਸ ਇੰਨਾ ਕੁ। ਤੇ ਹੁਣ ਅਸੀਂ ਦੇਖਦੇ ਹਾਂ ਆਪਦਾ ਤੜਕਾ। ਆ ਦੇਖੋ, ਇਹ ਭੁੰਨੀ ਜਾਣਾ, ਧਿਆਨ ਰੱਖਣਾ ਤੜਕਾ ਨਾਲ ਨਾ ਲੱਗੇ, ਇਸ ਲਈ ਹਿਲਾਉਂਦੇ ਜਾਣਾ ਹੈ।
ਹੁਣ ਅਸੀਂ ਪਾ ਦਾਂਗੇ ਆਪਣੇ ਬੇਸਿਕ ਮਸਾਲੇ, ਨਮਕ ਸਵਾਦ ਅਨੁਸਾਰ, ਹਲਦੀ ਪਾਊਡਰ, ਦੇਗੀ ਮਿਰਚ, ਗਰਮ ਮਸਾਲਾ, ਲਾਲ ਮਿਰਚ, ਜੋ ਵੀ ਤੁਸੀਂ ਬੇਸਿਕ ਮਸਾਲੇ ਜਿਹੜੇ ਹੁੰਦੇ ਉਹ ਪਾ ਕੇ ਤੜਕੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ। ਜਿੰਨਾ ਤੱਕ ਤੜਕਾ ਸਾਡਾ ਤੇਲ ਨਹੀਂ ਛੱਡ ਦਿੰਦਾ, ਉਨਾ ਚਿਰ ਅਸੀਂ ਤੜਕੇ ਨੂੰ ਭੁੰਨਾਂਗੇ। ਜੇ ਤੁਹਾਨੂੰ ਲੱਗੇ ਤੁਹਾਡਾ ਤੜਕਾ ਕੁੱਕਰ ਦੇ ਨਾਲ ਲੱਗਦਾ ਪਿਆ ਇਹ ਸੇਕ ਜ਼ਿਆਦਾ ਏ, ਫਿਰ ਇਹਦੇ ਵਿੱਚ ਤੁਸੀਂ ਥੋੜ੍ਹਾ ਕੁ ਪਾਣੀ ਪਾ ਸਕਦੇ ਜੇ, ਬਿਲਕੁਲ ਹੀ ਥੋੜ੍ਹਾ ਕੁ, ਦੋ ਚਾਰ ਚਮਚ, ਕਿਉਂਕਿ ਜੇ ਜ਼ਿਆਦਾ ਪਾਓਗੇ ਤਾਂ ਤੜਕਾ ਛੇਤੀ ਨਹੀਂ ਭੁੰਨਿਆ ਜਾਣਾ। ਇੰਨਾ ਕੁ ਪਾਣੀ ਪਾਉਣਾ ਬਸ। ਅਤੇ ਇਹਨੂੰ ਫਿਰ ਅਸੀਂ ਹਿਲਾ ਲਾਂਗੇ। ਜਦੋਂ ਵੀ ਆਪਾਂ ਕੋਈ ਤਰੀ ਵਾਲੀ ਸਬਜ਼ੀ ਬਣਾਉਂਦੇ ਹਾਂ, ਉਹਦਾ ਮੇਨ ਮੈਥਡ ਇਹੋ ਹੁੰਦਾ ਏ, ਤੜਕਾ ਸਾਡਾ ਵਧੀਆ ਭੁੱਜਣਾ ਚਾਹੀਦਾ ਏ। ਜਦੋਂ ਤੜਕਾ ਆਪਣਾ ਵਧੀਆ ਭੁੱਜੇ, ਸਬਜ਼ੀ ਆਪਣੀ ਆਟੋਮੈਟਿਕਲੀ ਸਵਾਦ ਬਣਨੀ ਬਣਨੀ ਆ। ਦੇਖੋ, ਨਾਲ ਦੀ ਨਾਲ ਹਿਲਾਉਂਦੇ ਜਾਂਦੇ ਹਾਂ। ਹੁਣ ਇੱਧਰ ਸਾਡਾ ਤੜਕਾ ਭੁੱਜ ਚੁੱਕਾ ਹੈ, ਬਿਲਕੁਲ ਤੁਸੀਂ ਦੇਖ ਸਕਦੇ ਜੇ ਤੜਕੇ ਨੇ ਤੇਲ ਛੱਡ ਦਿੱਤਾ ਹੈ। ਇਹਦਾ ਮਤਲਬ ਤੜਕਾ ਸਾਡਾ ਭੁੱਜ ਚੁੱਕਾ ਹੈ। ਜੀ ਫਰੈਂਡ, ਤੁਹਾਨੂੰ ਸਾਡੀਆਂ ਵੀਡੀਓਜ਼ ਰੈਸਪੀ ਦੀਆਂ ਜਾਂ ਵਲੋਗਿੰਗ ਵੀਡੀਓ ਵਧੀਆ ਲੱਗਦੀਆਂ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਨਾਲੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ, ਤੇ ਬੈਲ ਆਈਕਨ ਦਾ ਬਟਨ ਵੀ ਨਾਲ ਦੀ ਨਾਲ ਪ੍ਰੈਸ ਕਰ ਲਓ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇੱਧਰ ਫਰੈਂਡ, ਹੁਣ ਮੈਂ ਤੜਕਾ ਤੁਹਾਨੂੰ ਦੱਸ ਰਹੀ ਹਾਂ, ਪੂਰਾ ਚੰਗੀ ਤਰ੍ਹਾਂ ਭੁੱਜ ਚੁੱਕਾ ਹੈ, ਕੋਈ ਨਹੀਂ ਇਹਦੇ 'ਚ ਕਸਰ ਹੈਗੀ, ਕੋਈ ਨਹੀਂ ਗੱਲ ਸਗੋਂ ਨਾ ਨੀਚੇ ਲੱਗਣ ਲੱਗ ਪਿਆ। ਉਹ ਵੀ ਇਹਦਾ ਇਹ ਰੀਜ਼ਨ ਹੈ ਤਾਂ ਕਰਕੇ ਸਾਡਾ ਇੰਡਕਸ਼ਨ ਬਹੁਤ ਜ਼ਿਆਦਾ ਪੁਰਾਣਾ ਹੈ, ਜਿਹਦਾ ਕਰਕੇ ਉਹ ਸੇਕ ਜ਼ਿਆਦਾ ਕਰਦਾ ਹੈ। ਉਹਦੇ ਲਾਗੇ ਸਾਨੂੰ ਖੜ੍ਹਨਾ ਪੈਂਦਾ ਅਤੇ ਨਾਲ ਦੀ ਨਾਲ ਚੀਜ਼ ਹਿਲਾਉਣੀ ਪੈਂਦੀ ਹੈ। ਹੁਣ ਇਹਦੇ ਵਿੱਚ ਫਰੈਂਡ ਅਸੀਂ ਬਸ ਇੰਨਾ ਕੁ ਸਾਡਾ ਸਬਜ਼ੀ ਬਣਾਉਣ ਦਾ ਤਰੀਕਾ ਹੈ। ਇੰਡਕਸ਼ਨ ਵਿੱਚੋਂ ਬੰਦ ਹੋ ਜਾਂਦਾ, ਆਪਾਂ ਨੂੰ ਚਲਾਉਣਾ ਪੈਂਦਾ। ਹੁਣ ਅਸੀਂ ਜਿਹੜੇ ਪਤੀਲੇ ਵਿੱਚ ਚਨੇ ਅਤੇ ਪਾਣੀ ਰੱਖਿਆ ਹੋਇਆ ਸੀ, ਉਹ ਅਸੀਂ ਪਾ ਦਾਂਗੇ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਅਸੀਂ ਜਿਹੜਾ ਤੜਕਾ ਉਹਨੂੰ ਮਿਕਸ ਚੰਗੀ ਤਰ੍ਹਾਂ ਕਰਾਂਗੇ। ਬਾਅਦ 'ਚੋਂ ਅਸੀਂ ਪਾ ਦਾਂਗੇ ਚਨੇ ਉਬਲੇ ਹੋਏ। ਉਬਲੇ ਹੋਏ ਚਨੇ ਅਸੀਂ ਇਹਦੇ 'ਚ ਕੁੱਕਰ 'ਚ ਪਾ ਦਾਂਗੇ। ਅਤੇ ਜਿੰਨੇ ਕਿ ਸਾਨੂੰ ਪਾਣੀ ਦੀ ਜ਼ਰੂਰਤ ਹੈ, ਥੋੜ੍ਹਾ ਜਿਹਾ ਗਰਮ ਕਰਕੇ ਪਾਉਣਾ ਚਾਹੀਦਾ ਹੈ। ਜਦੋਂ ਸਬਜ਼ੀ 'ਚ ਅਸੀਂ ਦੂਜੀ ਵਾਰ ਪਾਣੀ ਪਾਉਣਾ ਹੈ, ਹਮੇਸ਼ਾ ਪਾਣੀ ਗਰਮ ਹੋਣਾ ਚਾਹੀਦਾ ਹੈ। ਆਹ ਦੇਖ ਸਕਦੇ ਜੇ, ਸਬਜ਼ੀ ਹੈ ਸੰਘਣੀ, ਇਸੇ ਲਈ ਮੈਂ ਇਹਦੇ 'ਚ ਪਾਵਾਂਗੀ, ਹੋਰ ਪਾਣੀ ਐਡ ਕਰਾਂਗੀ ਜਿੰਨਾ ਕੁ ਅਸੀਂ ਪਸੰਦ ਕਰਦੇ ਹਾਂ। ਇਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ, ਇਹਦੀ ਕੋਈ ਮਿਣਤੀ ਨਹੀਂ ਹੈ ਕਿ ਤੁਸੀਂ ਇੰਨਾ ਪਾਉਣਾ ਹੈ। ਜੇ ਕੋਈ ਸੰਘਣੀ ਖਾਣਾ ਚਾਹੁੰਦੇ ਥੋੜ੍ਹੀ ਘੱਟ, ਜੇ ਕੋਈ ਤਰੀ ਵਾਲੀ ਖਾਣਾ ਚਾਹੁੰਦੇ ਤਾਂ ਥੋੜ੍ਹਾ ਜਿਹਾ ਵੱਧ।
ਅਨੁਮਾਨ ਆਪਾਂ ਨੂੰ ਜਦੋਂ ਕੜਛੀ ਲਗਾ ਕੇ ਇਸ ਤਰ੍ਹਾਂ ਉਠਾਈਏ ਨਾ ਸਬਜ਼ੀ ਨਾਲੋਂ, ਸਾਨੂੰ ਪਤਾ ਚੱਲ ਜਾਂਦਾ ਹੈ ਪਾਣੀ ਦੀ ਸਾਨੂੰ ਕਿੰਨੀ ਕੁ ਜ਼ਰੂਰਤ ਹੈ ਸਬਜ਼ੀ 'ਚ। ਆ ਦੇਖ ਸਕਦੇ ਜੇ, ਪਾਣੀ ਅਸੀਂ ਪਾ ਲਿਆ ਹੈ ਇੰਨਾ ਕਿ। ਤੇ ਹੁਣ ਅਸੀਂ ਇਸ ਤੋਂ ਬਾਅਦ ਕਰ ਦਾਂਗੇ ਕੁੱਕਰ ਨੂੰ ਬੰਦ ਤੇ ਪੰਜ ਛੇ ਵਿਸਲ ਮਰਵਾਵਾਂਗੇ। ਪੰਜ ਛੇ ਤਾਂ ਕਰਕੇ ਕਹਿ ਰਹੇ ਹਾਂ ਤਾਂ ਜੋ ਸਬਜ਼ੀ ਸਾਡੀ ਚੰਗੀ ਤਰ੍ਹਾਂ ਆਪਸ 'ਚ ਮਿਕਸ ਹੋ ਜਾਵੇ ਵਧੀਆ। ਝੱਟ ਤੇ ਸਬਜ਼ੀ ਵੀ ਗਰਮ, ਤੜਕਾ ਭੁੱਜਾ, ਪਾਣੀ ਵੀ ਅਸੀਂ ਉੱਪਰ ਗਰਮ ਪਾਇਆ, ਵਿਸਲ ਤੇ ਬਣ ਜਾਣੀ ਮਿੰਟ 'ਚ। ਤੇ ਪੰਜ ਛੇ ਵਿਸਲਾਂ ਘੱਟੋ ਘੱਟ ਦਸ ਪੰਦਰਾਂ ਮਿੰਟਾਂ 'ਚ ਸਬਜ਼ੀ ਬਣ ਕੇ ਤੁਹਾਡੀ ਹੋ ਜਾਣੀ ਹੈ ਤਿਆਰ। ਰੱਖ ਦਿੱਤਾ ਇੰਡਕਸ਼ਨ ਤੇ, ਹੁਣ ਪੰਜ ਜਾਂ ਛੇ ਵਿਸਲ। ਇੰਡਕਸ਼ਨ ਦੀ ਇਹ ਗੱਲ, ਇੱਕ ਤਾਂ ਸੇਕ ਨਹੀਂ ਚੜ੍ਹਦਾ ਤੇ ਸਬਜ਼ੀ ਨਾ ਬੜੀ ਜਲਦੀ ਉੱਤੇ ਬਣਦੀ ਹੈ। ਸਾਨੂੰ ਤੇ ਵਿਚਾਰਾ ਬਾਹਲਾ ਰਾਸ ਆਇਆ ਹੈ। ਤੇ ਗੈਸ ਮੈਂ ਘੱਟ ਆ, ਦੇਖ ਸਕਦੇ ਜੇ ਵਿਸਲ ਸਾਡੀਆਂ ਵੱਜ ਕੇ ਸਬਜ਼ੀ ਸਾਡੀ ਹੋ ਗਈ ਹੈ ਤਿਆਰ। ਹੁਣ ਅਸੀਂ ਕੁੱਕਰ ਦਿੱਤਾ ਹੈ ਖੋਲ੍ਹ। ਧੂੰਆਂ ਆ ਗਿਆ, ਇੱਕਦਮ ਗਰਮ ਹੈ ਨਾ ਸਬਜ਼ੀ ਤਾਜ਼ੀ, ਉਸੇ ਟਾਈਮ ਖੋਲ੍ਹੀ ਹੈ। ਦੇਖ ਸਕਦੇ ਜੇ, ਤੁਹਾਨੂੰ ਸਬਜ਼ੀ ਦਿਖਾਵਾਂ, ਬਿਲਕੁਲ ਵਧੀਆ। ਦੇਖ ਸਕਦੇ ਜੇ ਨਾ, ਤਰੀ ਵਾਲੀ ਰਸਲੀ ਜੀ, ਫਿੱਕੇ ਚੌਲਾਂ ਨਾਲ ਖਾਓਗੇ, ਸਬਜ਼ੀ ਬਹੁਤ ਜ਼ਿਆਦਾ ਸਵਾਦ ਤੇ ਵਧੀਆ ਬਣਦੀ ਹੈ। ਕਾਲੇ ਚਨਿਆਂ ਦੀ ਸਬਜ਼ੀ ਤੇ ਵੈਸੇ ਵੀ ਬਹੁਤ ਚੰਗੀ ਹੁੰਦੀ ਹੈ ਤੇ ਇਹਦੀ ਤਰੀ ਤੇ ਉਸ ਤੋਂ ਵੱਧ ਚੰਗੀ ਹੁੰਦੀ ਹੈ ਨਾ। ਜ਼ਰੂਰ ਜ਼ਿਆਦਾ ਸੰਘਣੀ ਨਾਲ ਥੋੜ੍ਹੀ ਤਰੀ ਵਾਲੀ ਸਬਜ਼ੀ ਬਣਾਇਆ ਕਰੋ। ਤੇ ਹੁਣ ਇਹਨੂੰ ਅਸੀਂ, ਮੇਰਾ ਬੇਟਾ ਰੋਟੀ ਮੰਗ ਰਿਹਾ ਸੀ, ਉਹਨੂੰ ਕਾਲੀ ਸੀ, ਬਹੁਤ ਸ਼ੌਕੀਨ ਹੈ ਸਬਜ਼ੀ ਦਾ, ਤੇ ਮੈਂ ਉਹਨੂੰ ਪਾ ਕੇ ਦੇ ਰਹੀ ਸੀ ਕੌਲ 'ਚ, ਨਾਲ ਤੁਹਾਨੂੰ ਦਿਖਾ ਰਹੀ ਸੀ ਤਰੀ ਵਾਲੀ ਕਾਲੇ ਚਨਿਆਂ ਦੀ ਸਬਜ਼ੀ। ਠੀਕ ਹੈ ਫਰੈਂਡ, ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਤਦ ਤੱਕ ਫਰੈਂਡ ਠੀਕ ਹੈ ਤੇ ਸਤਿ ਸ਼੍ਰੀ ਅਕਾਲ।